ਸੇਵਕ ਸੇਵ ਕਰਹਿ ਸਭ ਤੇਰੀ, ਜਿਨ ਸਬਦੈ ਸਾਦ ਆਇਆ। ਧੰਨ ਗਰੀਬ ਨਵਾਜ ਪਾਤਸ਼ਾਹ ਕਥਨ ਕਰਦੇ ਹਨ ਕਿ ਹੇ ਪ੍ਰਭੂ ਜੀ, ਤੇਰੇ ਜਿਨ੍ਹਾਂ ਸੇਵਕਾਂ ਨੂੰ ਗੁਰੂ ਦੇ ਸ਼ਬਦ ਦਾ ਰਸ ਆ ਜਾਂਦਾ ਹੈ, ਉਹ ਸਾਰੇ ਫਿਰ ਤੇਰੀ ਸੇਵਾ ਭਗਤੀ ਕਰਦੇ ਹਨ। ਜਿਸ ਤਰ੍ਹਾਂ ਅਸੀਂ ਖਾਣਾ ਖਾਂਦੇ ਹਾਂ, ਪ੍ਰਸ਼ਾਦਾ ਛਕਦੇ ਹਾਂ, ਉਹ ਪ੍ਰਸ਼ਾਦੇ ਦਾ ਰਸ ਆਉਂਦਾ ਹੈ। ਜਿਹੜੇ ਪ੍ਰਸ਼ਾਦੇ ਦਾ ਰਸ ਆਉਂਦਾ ਹੈ, ਉਹ ਪ੍ਰਸ਼ਾਦਾ ਸਾਨੂੰ ਚੰਗਾ ਲੱਗਦਾ ਹੈ, ਮਨ ਉਹਨੂੰ ਛਕਣ ਨੂੰ ਕਰਦਾ ਹੈ। ਤੇ ਜਿਸ ਪ੍ਰਸ਼ਾਦੇ ਦਾ ਰਸ ਨਹੀਂ ਆਉਂਦਾ ਹੈ, ਪ੍ਰਸ਼ਾਦਾ ਇਹ ਰਸਨਾ ਨੂੰ ਸਵਾਦ ਨਹੀਂ ਲੱਗਦਾ, ਉਹਨੂੰ ਛਕਣ ਦਾ ਰਸਨਾ ਭਾਵੇਂ ਸਵਾਦ ਚੱਖ ਰਹੀ ਹੈ, ਪਰ ਮਨ ਨਹੀਂ ਕਰਦਾ ਹੈ, ਕਿਉਂਕਿ ਉਹਦਾ ਰਸ ਨਹੀਂ ਆ ਰਿਹਾ, ਸਵਾਦ ਨਹੀਂ ਆ ਰਿਹਾ। ਇਸੇ ਤਰ੍ਹਾਂ ਅਕਾਲ ਪੁਰਖ ਵਾਹਿਗੁਰੂ ਜੀ ਦੇ ਸਿਮਰਨ ਦਾ ਜਿਹੜੇ ਮਨ ਨੂੰ ਰਸ ਨਹੀਂ ਆਉਂਦਾ ਹੈ, ਉਹ ਮਨ ਅਕਾਲ ਪੁਰਖ ਵਾਹਿਗੁਰੂ ਜੀ ਦਾ ਸਿਮਰਨ ਕਰਕੇ ਰਾਜੀ ਨਹੀਂ ਹੈ। ਤੇ ਪਾਤਸ਼ਾਹ ਕਹਿੰਦੇ ਜਿਨ੍ਹਾਂ ਨੂੰ ਰਸ ਆਉਂਦਾ ਹੈ, ਸਵਾਦ ਆਉਂਦਾ ਹੈ ਗੁਰੂ ਦੇ ਸ਼ਬਦ ਦਾ, ਤੇ ਉਹ ਅਕਾਲ ਪੁਰਖ ਵਾਹਿਗੁਰੂ ਜੀ ਦੀ ਫਿਰ ਸੇਵਾ ਕਰਦੇ ਨੇ, ਭਗਤੀ ਕਰਦੇ ਨੇ। ਪ੍ਰਸ਼ਾਦਾ ਉਹ ਛਕਿਆ ਜਾਂਦਾ ਜਿਹਦਾ ਰਸ ਹੋਵੇ, ਜਿਹਦਾ ਸਵਾਦ ਹੋਵੇ। ਇਸੇ ਤਰ੍ਹਾਂ ਭਗਤੀ ਵੀ ਉਹ ਕਰਦਾ ਹੈ ਜਿਹਨੂੰ ਰਸ ਆਉਂਦਾ ਹੈ, ਜਿਹਨੂੰ ਸਵਾਦ ਆਉਂਦਾ ਹੈ ਨਾਮ ਦਾ। ਤੇ ਜਿਹਨੂੰ ਨਾਮ ਦਾ ਸਵਾਦ, ਨਾਮ ਦਾ ਰਸ ਆਉਣ ਲੱਗ ਜਾਂਦਾ ਹੈ, ਉਹ ਦੁਨੀਆ ਦੇ ਸਾਰੇ ਰਸ ਭੁੱਲ ਜਾਂਦਾ ਹੈ। ਆਉਂਦਾ ਕਿਹਨਾਂ ਨੂੰ ਹੈ? ਪਾਤਸ਼ਾਹ ਕਹਿੰਦੇ ਜਿਹੜੇ ਗੁਰੂ ਦਾ ਸ਼ਬਦ ਜਪਦੇ ਨੇ, ਜਿਹੜੇ ਗੁਰੂ ਦੇ ਸ਼ਬਦ ਦੀ ਮਿਹਨਤ ਕਰਦੇ ਨੇ। ਗੁਰੂ ਦਾ ਸ਼ਬਦ ਲੈ ਕੇ ਇਹ ਨਹੀਂ ਹੈ ਅਸੀਂ ਅੰਮ੍ਰਿਤ ਛਕ ਲਿਆ ਹੈ, ਪੰਜ ਪਿਆਰਿਆਂ ਸਾਹਿਬਾਨਾਂ ਦੇ ਰਾਹੀਂ ਸਾਨੂੰ ਗੁਰੂ ਦਾ ਸ਼ਬਦ ਮੰਤਰ ਵੀ ਮਿਲ ਗਿਆ ਹੈ, ਤੇ ਅਸੀਂ ਜਪਣਾ ਸ਼ੁਰੂ ਨਹੀਂ ਕੀਤਾ। ਜੇ ਕਦੇ ਕਦਾਈ ਜਪਦੇ ਵੀ ਹਾਂ, ਗੁਰੂ ਚਰਨਾਂ 'ਚ ਬੈਠਦੇ ਵੀ ਹਾਂ, ਫਿਰ ਵੀ ਸਾਡਾ ਮਨ ਟਿਕਦਾ ਨਹੀਂ ਹੈ, ਕਿਉਂਕਿ ਮਨ ਤਾਂ ਟਿਕੇਗਾ ਜੇ ਮਨ ਨੂੰ ਰਸ ਆਏਗਾ। ਰਸਨਾ ਨੂੰ ਉਹੀ ਪ੍ਰਸ਼ਾਦਾ ਚੰਗਾ ਲੱਗਦਾ ਜਿਹਦਾ ਸਵਾਦ ਲੱਗਦਾ ਹੈ, ਜਿਹਦਾ ਰਸ ਆਉਂਦਾ ਹੈ। ਇਸੇ ਕਰਕੇ ਮਨ ਨੂੰ ਵੀ ਫਿਰ ਜਦੋਂ ਰਸ ਨਹੀਂ ਆ ਰਿਹਾ, ਮਨ ਨੂੰ ਸਵਾਦ ਨਹੀਂ ਆ ਰਿਹਾ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਦਾ, ਫਿਰ ਉਹ ਟਿਕੇਗਾ ਕਿਸ ਤਰ੍ਹਾਂ? ਇਸ ਕਰਕੇ ਪਾਤਸ਼ਾਹ ਕਹਿੰਦੇ ਉਹਨੂੰ ਟਿਕਾਉਣ ਵਾਸਤੇ ਭਾਈ ਤੈਨੂੰ ਮਿਹਨਤ ਕਰਨੀ ਪੈਣੀ ਹੈ। ਰਸਨਾ ਰਾਹੀਂ ਜਪ ਕੇ ਕੰਨਾਂ ਰਾਹੀਂ ਸੁਣ ਕੇ ਉਹ ਸੁਣੇ ਹੋਏ ਸ਼ਬਦ ਨੂੰ, ਜਪੇ ਹੋਏ ਸ਼ਬਦ ਨੂੰ ਮਨ ਤੱਕ ਲੈ ਕੇ ਜਾਣਾ। ਜਦੋਂ ਮਨ ਉਸ ਸ਼ਬਦ ਨੂੰ ਸੁਣਨਾ ਸ਼ੁਰੂ ਕਰੇਗਾ, ਮਨ ਉਸ ਸ਼ਬਦ ਦੇ ਰੰਗ ਵਿੱਚ ਰੰਗਿਆ ਜਾਏਗਾ, ਫਿਰ ਉਹਨੂੰ ਸਵਾਦ ਆਏਗਾ। ਤੇ ਪਾਤਸ਼ਾਹ ਕਹਿੰਦੇ ਫਿਰ ਜਿਨ੍ਹਾਂ ਨੂੰ ਏਦਾਂ ਸਵਾਦ ਆਇਆ, ਜਿਨ੍ਹਾਂ ਨੇ ਜਪਿਆ ਹੈ ਭਾਈ, ਉਹੀ ਫਿਰ ਉਸ ਅਕਾਲ ਪੁਰਖ ਦੀ ਭਗਤੀ ਕਰਦੇ ਨੇ, ਉਹੀ ਸੇਵਾ ਕਰਦੇ ਨੇ। ਨਹੀਂ ਸੰਸਾਰ ਵਿਖਾਵੇ ਵਾਸਤੇ ਤੇ ਬੜਾ ਤੁਰਿਆ ਫਿਰਦਾ ਹੈ, ਪਰ ਵਿਰਲੇ ਨੇ ਜਿਨ੍ਹਾਂ ਨੂੰ ਨਾਮ ਦਾ ਰਸ ਆਉਂਦਾ ਹੈ, ਉਹ ਨਾਮ ਦੇ ਰਸੀਏ ਭਾਈ ਅਕਾਲ ਪੁਰਖ ਵਾਹਿਗੁਰੂ ਜੀ ਦੀ ਸੇਵਾ ਕਰਦੇ ਨੇ, ਭਗਤੀ ਕਰਦੇ ਹਨ। ਗੁਰ ਕਿਰਪਾ ਤੇ ਮਨ ਨਿਰਮਲ ਹੋਆ, ਜਿਨ ਵਿੱਚ ਹੋਆ ਆਪ ਗਵਾਇਆ। ਪਾਤਸ਼ਾਹ ਕਹਿੰਦੇ ਨੇ ਭਾਈ, ਜਿਸ ਮਨੁੱਖ ਨੇ ਗੁਰੂ ਦੀ ਕਿਰਪਾ ਨਾਲ ਆਪਣੇ ਅੰਦਰੋਂ ਹਉਮੈ ਨੂੰ ਦੂਰ ਕਰ ਦਿੱਤਾ ਹੈ, ਹੰਕਾਰ ਨੂੰ ਦੂਰ ਕਰ ਲਿਆ ਹੈ, ਉਹ ਫਿਰ ਪਵਿੱਤਰ ਜੀਵਨ ਵਾਲਾ ਹੋ ਜਾਂਦਾ ਹੈ। ਅਨ ਦਿਨ ਗੁਣ ਗਾਵੈ ਨਿਤ, ਸਾਚੇ ਗੁਰ ਕੈ ਸ਼ਬਦ ਸੁਹਾਇਆ। ਜਿਹੜੇ ਮਨੁੱਖ ਗੁਰੂ ਦੇ ਸ਼ਬਦ ਵਿੱਚ ਜੁੜ ਕੇ ਭਾਈ ਹਰ ਵੇਲੇ ਸਦਾ ਥਿਰ ਪ੍ਰਭੂ ਦੇ ਗੁਣ ਗਾਉਂਦੇ ਰਹਿੰਦੇ ਹਨ, ਉਹ ਸੋ ਸੋਹਣੇ ਜੀਵਨ ਵਾਲੇ ਬਣ ਜਾਂਦੇ ਨੇ। ਉਹਨਾਂ ਦਾ ਜੀਵਨ ਸੋਹਣਾ ਬਣ ਜਾਂਦਾ ਹੈ, ਸੁਚੱਜਾ ਬਣ ਜਾਂਦਾ ਹੈ। ਤੇ ਜਿਹੜੇ ਨਾਮ ਨਹੀਂ ਜਪਦੇ ਉਹਨਾਂ ਨੂੰ ਤੇ ਸਤਿਗੁਰ ਪਾਤਸ਼ਾਹ ਜੀ ਨੇ ਗੁਰਬਾਣੀ ਦੇ ਵਿੱਚ ਫਿਟਕਾਰਾਂ ਪਾਈਆਂ ਨੇ। ਪਾਤਸ਼ਾਹ ਕਹਿੰਦੇ ਨੇ, ਫਰੀਦਾ ਤਿੰਨਾ ਮੁਖ ਡਰਾਵਣੇ ਜਿਨ੍ਹਾਂ ਵਿਸਾਰਿਓ ਨ ਨਾਉ। ਕਹਿੰਦੇ ਜਿਨ੍ਹਾਂ ਨੇ ਨਾਮ ਵਿਸਾਰ ਦਿੱਤਾ ਹੈ ਅਕਾਲ ਪੁਰਖ ਵਾਹਿਗੁਰੂ ਜੀ ਦਾ, ਉਹਨਾਂ ਨੂੰ ਤਾਂ ਮੁਖ ਹੀ ਡਰਾਉਣੇ ਲੱਗਦੇ ਨੇ, ਡਰਾਵਣੇ ਹੋ ਗਏ ਨੇ। ਇੱਥੇ ਦੁੱਖ ਘਨੇਰਿਆ, ਇੱਥੇ ਵੀ ਦੁੱਖ ਹੀ ਦੁੱਖ ਨੇ ਉਹਦੇ ਜੀਵਨ ਦੇ ਵਿੱਚ। ਅੱਗੇ ਠੌਰ ਨਾ ਠਾਉ, ਤੇ ਅੱਗੇ ਵੀ ਕੋਈ ਥਾਂ ਨਹੀਂ ਮਿਲਣੀ ਹੈ ਜਿਨ੍ਹਾਂ ਨੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਨੂੰ ਵਿਸਾਰ ਦਿੱਤਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਜਿਹੜੇ ਹਰ ਵੇਲੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਗੁਣ ਗਾਉਂਦੇ ਨੇ, ਉਹਦੀ ਸਿਫਤ ਸਲਾਹ ਕਰਦੇ ਨੇ, ਉਹ ਫਿਰ ਸੋਹਣੇ ਜੀਵਨ ਵਾਲੇ ਬਣ ਜਾਂਦੇ ਨੇ। ਗੁਰ ਕੈ ਸ਼ਬਦ ਸੁਹਾਇਆ, ਗੁਰੂ ਦੇ ਸ਼ਬਦ ਰਾਹੀਂ ਉਹਨਾਂ ਦਾ ਜੀਵਨ ਸੋਹਣਾ ਬਣ ਜਾਂਦਾ ਹੈ। ਸ਼ਕਲ ਭਾਵੇਂ ਸੋਹਣੀ ਨਾ ਹੋਵੇ, ਰੰਗ ਭਾਵੇਂ ਉਹਦੇ ਉਹਦਾ ਸੋਹਣਾ ਨਾ ਹੋਵੇ, ਪਰ ਫਿਰ ਵੀ ਜੇ ਨਾਮ ਅੰਦਰ ਹਿਰਦੇ 'ਚ ਵਸਿਆ ਹੋਇਆ ਹੈ, ਉਹ ਸੰਸਾਰ ਨੂੰ ਚੰਗਾ ਲੱਗਦਾ ਹੈ। ਸੰਸਾਰ ਉਹਨੂੰ ਪੂਜਦੀ ਹੈ, ਦੁਨੀਆ ਉਹਨੂੰ ਪੂਜਦੀ ਹੈ, ਸੰਸਾਰ ਪੂਜਦਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਉਹਨਾਂ ਦਾ ਜੀਵਨ ਸੋਹਣਾ ਬਣ ਜਾਂਦਾ ਹੈ। ਮੇਰੇ ਠਾਕੁਰ ਹਮ ਬਾਰਕ ਸ਼ਰਨ ਤੁਮਾਰੀ। ਤੇ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਕੇ ਸਮਝਾਉਂਦੇ ਨੇ ਕਿ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਆ ਤੇ ਆ ਕੇ ਬੇਨਤੀ ਕਰ, ਮੇਰੇ ਠਾਕੁਰ ਹਮ ਬਾਰਕ ਸ਼ਰਨ ਤੁਮਾਰੀ, ਹੇ ਮੇਰੇ ਮਾਲਕ ਪ੍ਰਭੂ ਜੀ, ਅਸੀਂ ਤੇਰੇ ਜੀਵ ਹਾਂ, ਤੇਰੇ ਬੱਚੇ ਹਾਂ, ਤੇ ਇਸ ਕਰਕੇ ਤੇਰੀ ਸ਼ਰਨ ਵਿੱਚ ਆਏ ਹਾਂ। ਤੂੰ ਆਪਣੇ ਸ਼ਰਨ ਆਇਆਂ ਦੀ ਲਾਜ ਰੱਖਦਾ ਹੈ, ਕਿਰਪਾ ਕਰ ਸਾਡੇ ਤੇ, ਸਾਡੇ ਤੇ ਮਿਹਰ ਕਰ। ਏਕੋ ਸੱਚਾ ਸੱਚ ਤੂੰ ਕੇਵਲ ਆਪ ਮੁਰਾਰੀ ਰਹਾਉ। ਅਸੀਂ ਤੇਰੇ ਬੱਚੇ ਤੇਰੀ ਸ਼ਰਨ ਵਿੱਚ ਆਏ ਹਾਂ, ਸਿਰਫ ਇੱਕ ਤੂੰ ਹੀ ਸਦਾ ਕਾਇਮ ਰਹਿਣ ਵਾਲਾ ਹੈ। ਹੇ ਪ੍ਰਭੂ ਜੀ, ਤੂੰ ਹੀ ਸੱਚਾ ਹੈ, ਬਾਕੀ ਸਾਰਾ ਸੰਸਾਰ ਝੂਠਾ ਹੈ। ਰਹਾਉ। ਜਾਗਤ ਰਹੇ ਤਿਨੀ ਪ੍ਰਭ ਪਾਇਆ, ਹਉਮੈ ਸਭ ਸਭ ਦੇ ਹਉਮੈ ਮਾਰੀ। ਪਾਤਸ਼ਾਹ ਕਹਿੰਦੇ ਨੇ ਭਾਈ, ਜਿਹੜੇ ਮਨੁੱਖ ਗੁਰੂ ਦੇ ਸ਼ਬਦ ਦੇ ਰਾਹੀਂ ਆਪਣੇ ਅੰਦਰੋਂ ਹਉਮੈ ਮੁਕਾ ਲੈਂਦੇ ਹਨ, ਉਹ ਮਾਇਆ ਦੇ ਮੋਹ ਆਦਿਕ ਵੱਲੋਂ ਸੁਚੇਤ ਰਹਿੰਦੇ ਨੇ। ਜਾਗਤ ਰਹੇ ਤਿਨੀ ਪ੍ਰਭ ਪਾਇਆ। ਪਾਤਸ਼ਾਹ ਕਹਿੰਦੇ ਜਿਹੜੇ ਸੁਚੇਤ ਹੋ ਗਏ, ਜਿਹੜੇ ਅੰਦਰੋਂ ਜਾਗ ਪਏ, ਮੋਹ ਦੀ ਨੀਂਦ ਚੋਂ, ਮਮਤਾ ਦੀ ਨੀਂਦ ਚੋਂ, ਕਾਮ ਕ੍ਰੋਧ ਦੀ ਨੀਂਦ ਚੋਂ, ਉਹ ਫਿਰ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਨੂੰ ਹਾਸਲ ਕਰ ਲੈਂਦੇ ਨੇ, ਉਹਨਾਂ ਦਾ ਮਿਲਾਪ ਹਾਸਲ ਕਰ ਲੈਂਦੇ ਨੇ। ਉਹਨਾਂ ਨੇ ਹੀ ਅਕਾਲ ਪੁਰਖ ਵਾਹਿਗੁਰੂ ਨੂੰ ਪਾਉਣਾ ਕੀਤਾ ਹੈ। ਗਿਰਹੀ ਮਹਿ ਸਦਾ ਹਰ ਜਨ ਉਦਾਸੀ, ਗਿਆਨ ਤਤ ਵਿਚਾਰੀ। ਪਾਤਸ਼ਾਹ ਕਹਿੰਦੇ ਦੇਖੋ ਭਾਈ, ਗਿਰਹੀ ਕਹਿੰਦੇ ਨੇ ਗ੍ਰਹਿਸਤੀ ਜੀਵਨ ਵਾਲੇ ਨੂੰ, ਜਿਹੜਾ ਗ੍ਰਹਿਸਤ ਵਿੱਚ ਰਹਿੰਦਾ ਹੈ। ਜਿਵੇਂ ਅਸੀਂ ਸਾਰੇ ਗ੍ਰਹਿਸਤੀ ਹਾਂ, ਸਾਡਾ ਗ੍ਰਹਿਸਤ ਜੀਵਨ ਹੈ। ਪਾਤਸ਼ਾਹ ਕਹਿੰਦੇ ਪ੍ਰਮਾਤਮਾ ਦੇ ਭਗਤ ਗੁਰੂ ਦੇ ਬਖਸ਼ੇ ਅਸਲ ਗਿਆਨ ਦੇ ਰਾਹੀਂ ਵਿਚਾਰਵਾਨ ਹੋ ਕੇ ਗ੍ਰਹਿਸਤ ਵਿੱਚ ਵੀ ਰਹਿੰਦੇ ਹੋਏ ਮਾਇਆ ਤੋਂ ਵਿਰਕਤ ਰਹਿੰਦੇ ਨੇ। ਉਦਾਸੀ ਦਾ ਭਾਵ ਕੀ ਹੈ? ਜਿਹੜੇ ਵਿਰਕਤ ਨੇ, ਜਿਹੜੇ ਆਪਣਾ ਘਰ-ਬਾਰ ਛੱਡ ਕੇ ਬਾਹਰ ਜੰਗਲਾਂ ਵਿੱਚ ਫਿਰਦੇ ਰਹਿੰਦੇ ਨੇ, ਬਾਹਰ ਰਹਿੰਦੇ ਨੇ, ਨਾਮ ਜਪਦੇ ਨੇ, ਤਪੱਸਿਆ ਕਰਦੇ ਨੇ। ਪਾਤਸ਼ਾਹ ਕਹਿੰਦੇ ਜਿਹੜਾ ਗ੍ਰਹਿਸਤੀ ਜੀਵਨ ਹੈ, ਜਿਹੜਾ ਆਪਣੇ ਪਰਿਵਾਰ ਵਿੱਚ ਰਹਿੰਦਾ ਹੈ, ਜੋ ਉਹਨੇ ਗੁਰੂ ਦੇ ਸ਼ਬਦ ਦੇ ਨਾਲ ਆਪਣੇ ਮਨ ਨੂੰ ਜੋੜ ਲਿਆ, ਗੁਰੂ ਦੇ ਦਿੱਤੇ ਹੋਏ ਗਿਆਨ ਦੇ ਰਾਹੀਂ ਆਪਣੇ ਮਨ ਨੂੰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਆਦਿਕ ਦੇ ਵੱਲੋਂ ਸੁਚੇਤ ਕਰ ਲਿਆ, ਪਾਤਸ਼ਾਹ ਕਹਿੰਦੇ ਫਿਰ ਉਹ ਗ੍ਰਹਿਸਤੀ ਜੀਵਨ ਦੇ ਵਿੱਚ ਰਹਿੰਦਾ ਹੋਇਆ ਵੀ ਉਦਾਸੀ ਹੈ, ਵਿਰਕਤ ਹੈ, ਕਿਉਂਕਿ ਮਾਇਆ ਦੇ ਵੱਲੋਂ ਉਹਨੇ ਆਪਣੇ ਆਪ ਨੂੰ ਮੋੜ ਲਿਆ ਹੈ। ਮਾਇਆ ਦੇ ਵੱਲੋਂ ਪਾਤਸ਼ਾਹ ਕਹਿੰਦੇ ਉਹਨੇ ਆਪਣੇ ਆਪ ਨੂੰ ਮੋੜਨ ਕਰਕੇ, ਮਨ ਨੂੰ ਨਾਮ ਦੇ ਨਾਲ ਜੋੜਨ ਕਰਕੇ, ਜਿਹੜੀ ਗਤੀ ਨੂੰ ਇਹ ਵਿਰਕਤ ਲੋਕ, ਵੈਰਾਗੀ ਲੋਕ, ਉਦਾਸੀ ਲੋਕ ਲੱਭਦੇ ਨੇ ਅਕਾਲ ਪੁਰਖ ਵਾਹਿਗੁਰੂ ਨੂੰ, ਪਾਤਸ਼ਾਹ ਕਹਿੰਦੇ ਗੁਰੂ ਦੇ ਸ਼ਬਦ ਰਾਹੀਂ ਉਹਨੇ ਉਹ ਪਦਵੀ ਹਾਸਲ ਕਰ ਲਈ ਹੈ। ਕਿਉਂਕਿ ਪਾਤਸ਼ਾਹ ਕਹਿੰਦੇ ਜੇ ਹੁਣ ਕੋਈ ਆਪਣਾ ਭੇਖ ਵੀ ਪਾਈ ਫਿਰਦਾ ਹੈ, ਉਦਾਸੀ ਹੋ ਗਿਆ ਹੈ, ਪਰ ਜਿਹੜਾ ਮਨ ਹੈ, ਮਨ ਦੇ ਵਿੱਚੋਂ ਮਾਇਆ ਨਹੀਂ ਮਿਟੀ, ਹੰਕਾਰ ਨਹੀਂ ਮਿਟਿਆ, ਲੋਭ ਨਹੀਂ ਮਿਟਿਆ, ਪਾਤਸ਼ਾਹ ਕਹਿੰਦੇ ਫਿਰ ਉਹਨੂੰ ਹਾਸਲ ਕੁਝ ਨਹੀਂ ਹੋਣਾ ਹੈ। ਤੇ ਜਿਹੜਾ ਗ੍ਰਹਿਸਤੀ ਜੀਵਨ ਵਾਲਾ ਮਨੁੱਖ ਆਪਣੇ ਘਰ ਪਰਿਵਾਰ ਵਿੱਚ ਬੈਠਾ ਹੈ, ਮਨ ਗੁਰੂ ਦੇ ਸ਼ਬਦ ਨਾਲ ਜੋੜ ਲਿਆ ਹੈ, ਅੰਦਰੋਂ ਹਉਮੈ ਨੂੰ ਮੁਕਾ ਦਿੱਤਾ ਹੈ, ਪਾਤਸ਼ਾਹ ਕਹਿੰਦੇ ਉਹ ਗ੍ਰਹਿਸਤੀ ਜੀਵਨ ਵਾਲਾ ਆਪਣੇ ਪਰਿਵਾਰ ਵਿੱਚ ਬੈਠਾ ਵੀ ਉਦਾਸੀ ਹੈ, ਵਿਰਕਤ ਹੈ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ ਗ੍ਰਹੀ ਮੈਂ ਸਦਾ ਹਰ ਜਨ ਉਦਾਸੀ ਗਿਆਨ ਤਤ ਵਿਚਾਰੀ। ਭਾਈ ਪਰਮਾਤਮਾ ਦੇ ਭਗਤ ਗੁਰੂ ਦੇ ਅਸ ਬਖਸ਼ੇ ਹੋਏ ਅਸਲ ਗਿਆਨ ਦੇ ਰਾਹੀਂ ਵਿਚਾਰਵਾਨ ਹੋ ਕੇ ਗ੍ਰਹਿਸਤ ਵਿੱਚ ਰਹਿੰਦੇ ਹੋਏ ਵੀ ਮਾਇਆ ਵੱਲੋਂ ਵਿਰਕਤ ਰਹਿੰਦੇ ਹਨ। ਜਿਵੇਂ ਕੱਲ੍ਹ ਵੀ ਵਿਚਾਰ ਹੋਈ ਸੀ, ਪਾਤਸ਼ਾਹ ਜੀਆਂ ਨੇ ਜ਼ਿਕਰ ਕੀਤਾ ਹੈ ਰਾਜੇ ਜਨਕ ਦਾ, ਭਾਈ ਗੁਰਦਾਸ ਜੀਆਂ ਨੇ ਆਪਣੀ ਵਾਰਾਂ ਵਿੱਚ ਵੀ ਜ਼ਿਕਰ ਕੀਤਾ ਰਾਜੇ ਜਨਕ ਦਾ। ਰਾਜਾ ਜਨਕ ਰਾਜ ਭਾਗ ਹੁੰਦੇ ਹੋਏ ਵੀ ਉਦਾਸੀ ਹੈ। ਤੇ ਸੁਖਦੇਵ ਮੁਨੀ ਉਹਦਾ ਵੀ ਜ਼ਿਕਰ ਆਉਂਦਾ ਹੈ, ਗੁਰਬਾਣੀ ਦੇ ਵਿੱਚ ਵੀ ਆਉਂਦਾ ਹੈ, ਭਾਈ ਗੁਰਦਾਸ ਜੀਆਂ ਦੀਆਂ ਵਾਰਾਂ ਵਿੱਚ ਵੀ ਜ਼ਿਕਰ ਆਇਆ ਹੈ। ਪਾਸ ਭਾਈ ਗੁਰਦਾਸ ਜੀਆਂ ਦੇ ਬਚਨ ਆਉਂਦੇ ਨੇ, ਬਾਰਾਂ ਬਰਸ ਗੁਰਭਾਸ ਵਸ ਸੁਖ ਜੰਮਦੇ ਹੀ ਸੁਖ ਲਈ ਉਦਾਸੀ। ਬਾਰਾਂ ਸਾਲ ਕਹਿੰਦੇ ਮਾਤਾ ਦੇ ਗਰਭ ਦੇ ਵਿੱਚ ਰਿਹਾ ਸੀ ਸੁਖਦੇਵ ਮੁਨੀ। ਜਦੋਂ ਉਹਦਾ ਜਨਮ ਹੋਇਆ, ਉਸੇ ਸਮੇਂ ਜਨਮ ਹੋਣ ਸਾਰ ਉਹ ਬਾਹਰ ਚਲਿਆ ਗਿਆ ਜੰਗਲਾਂ ਦੇ ਵਿੱਚ ਤਪੱਸਿਆ ਕਰਨ ਵਾਸਤੇ, ਪਰ ਗੁਰੂ ਉਹਨੇ ਕੋਈ ਬਣਾਇਆ ਨਹੀਂ ਹੈ। ਤੇ ਜਦੋਂ ਗੁਰੂ ਬਣਾਉਣ ਦੀ ਵਾਰੀ ਆਈ, ਮੈਂ ਸੰਖੇਪ ਦੇ ਵਿੱਚ ਟੂਕ ਮਾਤਰ ਪੰਛੀ ਝਾਤ ਮਾਰ ਕੇ ਬਸ ਆਪ ਜੀ ਦੇ ਨਾਲ ਵਿਚਾਰ ਸਾਂਝੀ ਕਰਨੀ ਹੈ, ਕਿਉਂਕਿ ਸਮਾਂ ਇੰਨੀ ਇਜਾਜ਼ਤ ਨਹੀਂ ਦਿੰਦਾ ਹੈ। ਤੇ ਜਦੋਂ ਉਹਨੂੰ ਗਿਆਨ ਹੋਇਆ ਕਿ ਗੁਰੂ ਤੋਂ ਬਿਨਾਂ ਭਾਈ ਮੁਕਤੀ ਨਹੀਂ ਹੋਣੀ ਹੈ, ਉਹ ਆਪਣੇ ਗੁਰੂ ਕੋਲੇ ਆਇਆ, ਵਾਹਿਗੁਰੂ ਆਪਣੇ ਪਿਤਾ ਕੋਲੇ ਆਇਆ ਵਿਆਸ ਜੀਆਂ ਦੇ ਕੋਲ, ਕਹਿਣ ਲੱਗਿਆ ਮੈਨੂੰ ਗੁਰੂ ਦੀ ਲੋੜ ਹੈ। ਤੇ ਉਹ ਏਡਾ ਵੱਡਾ ਤਪਸਵੀ ਜਿਹਨੇ ਬਾਰਾਂ ਵਰਸ ਆਪਣੀ ਮਾਤਾ ਦੇ ਗਰਭ ਵਿੱਚ ਬੈਠ ਕੇ ਤਪੱਸਿਆ ਕੀਤੀ, ਫਿਰ ਬਾਰਾਂ ਸਾਲ ਉਹਨੇ ਜੰਗਲਾਂ ਵਿੱਚ ਜੰਮਦੇ ਹੀ ਚਲਿਆ ਗਿਆ, ਉੱਥੇ ਤਪੱਸਿਆ ਕੀਤੀ, ਇੰਨਾ ਨਾਮ ਜਪਿਆ। ਤੇ ਜਦੋਂ ਗੁਰੂ ਬਣਾਉਣ ਦੀ ਵਾਰੀ ਆਈ ਤੇ ਉਹਦਾ ਪਿਤਾ ਕਹਿੰਦਾ ਹੈ, ਐਸ ਸਮੇਂ ਜੇ ਕੋਈ ਗੁਰੂ ਬਣਾਉਣਾ ਤਾਂ ਰਾਜੇ ਜਨਕ ਨੂੰ ਬਣਾ, ਰਾਜਾ ਜਨਕ ਤੇਰਾ ਗੁਰੂ ਬਣਨ ਦੇ ਯੋਗ ਹੈ।
ਜਦ ਕਿ ਰਾਜਾ ਜਨਕ ਰਾਜ ਭਾਗ ਕਰ ਰਿਹਾ ਹੈ, ਗ੍ਰਹਿਸਤੀ ਉਹਦਾ ਜੀਵਨ ਹੈ, ਪਰ ਪਾਤਸ਼ਾਹ ਕਹਿੰਦੇ ਉਹਨੇ ਆਪਣੇ ਰਾਜ ਭਾਗ ਹੁੰਦਿਆਂ ਹੋਇਆਂ ਵੀ, ਮਾਇਆ ਹੁੰਦਿਆਂ ਹੋਇਆਂ ਵੀ ਆਪਣੇ ਮਨ ਨੂੰ ਅਕਾਲ ਪੁਰਖ ਵਾਹਿਗੁਰੂ ਜੀ ਦੇ ਸ਼ਬਦ ਵਿੱਚ ਜੋੜ ਕੇ, ਗੁਰੂ ਦੇ ਸ਼ਬਦ ਵਿੱਚ ਜੋੜ ਕੇ ਮਾਇਆ ਵਿੱਚ ਰਹਿੰਦੇ ਹੋਏ ਵੀ ਉਦਾਸੀ ਹਾਸਲ ਕੀਤੀ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਜਿਹੜੇ ਵੀ ਅਕਾਲ ਪੁਰਖ ਵਾਹਿਗੁਰੂ ਜੀ ਦੇ ਪਿਆਰੇ ਆਪਣੇ ਮਨ ਨੂੰ ਗੁਰੂ ਦੇ ਸ਼ਬਦ ਦੇ ਰਾਹੀਂ ਇਹ ਮਾਇਆ ਦੇ ਵੱਲੋਂ ਤੋੜ ਲੈਂਦੇ ਨੇ, ਉਹ ਗ੍ਰਹਿਸਤੀ ਜੀਵਨ ਵਿੱਚ ਰਹਿੰਦੇ ਹੋਏ ਵੀ ਉਦਾਸੀ ਹਨ। ਸਤਿਗੁਰ ਸੇਵ ਸਦਾ ਸੁਖ ਪਾਇਆ, ਹਰ ਰਖਿਆ ਉਰ ਧਾਰੀ। ਪਾਤਸ਼ਾਹ ਕਹਿੰਦੇ ਭਾਈ ਜਿਹੜੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਭਗਤ ਨੇ, ਗੁਰੂ ਦੇ ਭਗਤ ਨੇ, ਉਹ ਗੁਰੂ ਦੀ ਦੱਸੀ ਸੇਵਾ ਕਰਕੇ ਸਦਾ ਆਤਮਿਕ ਆਨੰਦ ਮਾਣਦੇ ਨੇ ਤੇ ਪ੍ਰਮਾਤਮਾ ਨੂੰ ਆਪਣੇ ਹਿਰਦੇ ਦੇ ਵਿੱਚ ਵਸਾਈ ਰੱਖਦੇ ਹਨ। ਇਹੋ ਮਨੁਆ ਦਹਿ ਦਿਸ ਧਾਵਦਾ, ਦੂਜੈ ਭਾਏ ਖੁਆਇਆ। ਮਨੁਆ ਤੋਂ ਭਾਵ ਹੈ ਜਿਹੜਾ ਆ ਸਾਡਾ ਚੰਚਲ ਮਨ ਹੈ। ਪਾਤਸ਼ਾਹ ਕਹਿੰਦੇ ਇਹ ਅੱਲੜ ਚੰਚਲ ਮਨ ਮਾਇਆ ਦੇ ਮੋਹ ਵਿੱਚ ਫਸ ਕੇ ਦਹਿ ਦਿਸ ਧਾਵਦਾ, ਦਸੀ ਪਾਸੀ ਦੌੜਦਾ ਰਹਿੰਦਾ ਹੈ ਤੇ ਜੀਵਨ ਦੇ ਸਹੀ ਰਸਤੇ ਤੋਂ ਖੁੰਝਿਆ ਰਹਿੰਦਾ ਹੈ। ਇਹਨੂੰ ਜੀਵਨ ਦੀ ਸਹੀ ਜੀਵਨ ਦੀ ਸੂਝ ਨਹੀਂ ਆਉਂਦੀ ਹੈ, ਮਾਇਆ ਦੇ ਮੋਹ ਵਿੱਚ ਫਸੇ ਹੋਏ। ਮਨ ਮੁਖ ਮੁਗਧ ਹਰ ਨਾਮ ਨਾ ਚੇਤੈ, ਬਿਰਥਾ ਜਨਮ ਗਵਾਇਆ। ਤੇ ਪਾਤਸ਼ਾਹ ਕਹਿੰਦੇ ਫਿਰ ਜਿਹੜੇ ਭਾਈ ਆਪਣੇ ਮਨ ਦੇ ਪਿੱਛੇ ਤੁਰਦੇ ਨੇ ਨਾ, ਜਿੱਧਰ ਨੂੰ ਮਨ ਮਾਇਆ ਦੇ ਵਿੱਚ ਬੰਨਿਆ ਹੋਇਆ ਤੋਰ ਕੇ ਲੈ ਜਾਂਦਾ ਹੈ, ਉਧਰ ਨੂੰ ਹੀ ਉਹ ਤੁਰ ਪੈਂਦੇ ਨੇ, ਮਾੜੇ ਕਰਮਾਂ ਵੱਲ ਤੁਰ ਪੈਂਦੇ ਨੇ। ਪਾਤਸ਼ਾਹ ਕਹਿੰਦੇ ਫਿਰ ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਨਮੁਖ ਮੁਗਧ ਹਰ ਨਾਮ ਨਾ ਚੇਤੈ, ਬਿਰਥਾ ਜਨਮ ਗਵਾਇਆ। ਪਾਤਸ਼ਾਹ ਕਹਿੰਦੇ ਉਹ ਮਨੁੱਖ ਪਰਮਾਤਮਾ ਦੇ ਨਾਮ ਨੂੰ ਚੇਤੇ ਨਹੀਂ ਕਰਦੇ, ਨਾਮ ਨਾਲ ਨਹੀਂ ਜੁੜਦੇ ਹਨ, ਗੁਰੂ ਵਾਲੇ ਨਹੀਂ ਬਣਦੇ ਹਨ ਤੇ ਆਪਣਾ ਜੀਵਨ ਭਾਈ ਵਿਅਰਥ ਗਵਾ ਲੈਂਦੇ ਨੇ, ਬਿਰਥਾ ਜਨਮ ਗਵਾਇਆ। ਆਪਣਾ ਜੀਵਨ ਵਿਅਰਥ ਗਵਾ ਕੇ ਸੰਸਾਰ ਤੋਂ ਜਾਂਦੇ ਨੇ। ਤੇ ਜਿਨ੍ਹਾਂ ਦਾ ਜਨਮ ਵਿਅਰਥ ਚਲਿਆ ਜਾਂਦਾ ਹੈ, ਬਿਰਥਾ ਚਲਿਆ ਜਾਂਦਾ ਹੈ, ਪਾਤਸ਼ਾਹ ਕਹਿੰਦੇ ਫਿਰ ਜੰਮੈ ਮਰੈ, ਮਰੈ ਫਿਰ ਜੰਮੈ, ਬਹੁਤ ਸਜਾਏ ਪਇਆ ਜਿਸ ਜੰਮੈ। ਫਿਰ ਉਹ ਪਾਤਸ਼ਾਹ ਕਹਿੰਦੇ ਜੰਮਣ ਮਰਨ ਦੇ ਗੇੜ ਵਿੱਚ ਪੈ ਕੇ ਜੰਮਦੇ ਨੇ, ਮਰਦੇ ਨੇ, ਮਰਦੇ ਨੇ, ਫਿਰ ਜੰਮਦੇ ਨੇ, ਇਦਾਂ ਹੀ ਜੰਮਣ ਮਰਨ ਦੇ ਚੱਕਰ ਵਿੱਚ ਪਏ ਰਹਿੰਦੇ ਹਨ।
ਸਤਿਗੁਰ ਭੇਟੇ ਤਾਂ ਨਾਉ ਪਾਏ, ਹਉਮੈ ਮੋਹ ਚੁਕਾਇਆ। ਪਰ ਜਦੋਂ ਉਸਨੇ ਭਾਈ ਮਨਮੁਖ ਜਿਹੜਾ ਸੀ, ਜਿਹੜਾ ਮਨ ਦੇ ਪਿੱਛੇ ਦੌੜਦਾ ਸੀ, ਪਾਤਸ਼ਾਹ ਕਹਿੰਦੇ ਉਹਨੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ ਦੀ ਓਟ ਲੈ ਲਈ ਹੈ, ਆਸਰਾ ਲੈ ਲਿਆ ਹੈ, ਉਹਨੂੰ ਗੁਰੂ ਮਿਲ ਪਿਆ ਹੈ, ਪੂਰਨ ਗੁਰੂ ਮਿਲ ਪੈਂਦਾ ਹੈ, ਤਦੋਂ ਫਿਰ ਉਹ ਹਰ ਨਾਮ ਦੀ ਦਾਤ ਹਾਸਲ ਕਰਦਾ ਹੈ। ਸਤਿਗੁਰ ਭੇਟੇ ਤਾਂ ਨਾਮ ਪਾਏ। ਜਦੋਂ ਪੂਰਨ ਗੁਰੂ ਮਿਲਦਾ ਹੈ, ਪੂਰਾ ਗੁਰੂ ਮਿਲਦਾ ਹੈ, ਫਿਰ ਨਾਮ ਦੀ ਦਾਤ ਹਾਸਲ ਕਰਦਾ ਹੈ। ਪਾਤਸ਼ਾਹ ਕਹਿੰਦੇ ਹਉਮੈ ਮੋਹ ਚੁਕਾਇਆ, ਫਿਰ ਗੁਰੂ ਦੇ ਸ਼ਬਦ ਦੇ ਰਾਹੀਂ, ਨਾਮ ਦੇ ਰਾਹੀਂ ਉਹ ਆਪਣੇ ਅੰਦਰੋਂ ਮਾਇਆ ਦਾ ਮੋਹ ਅਤੇ ਹਉਮੈ ਨੂੰ ਦੂਰ ਕਰ ਲੈਂਦਾ ਹੈ। ਹਰ ਜਨ ਸਾਚੇ ਸਾਚ ਕਮਾਵੈ, ਗੁਰ ਕੈ ਸ਼ਬਦ ਵਿਚਾਰੀ। ਗੁਰੂ ਦੇ ਸ਼ਬਦ ਰਾਹੀਂ ਵਿਚਾਰਵਾਨ ਹੋ ਕੇ ਭਾਈ ਪਰਮਾਤਮਾ ਦੇ ਦਾਸ ਸਦਾ ਥਿਰ ਪ੍ਰਭੂ ਦਾ ਸਦਾ ਥਿਰ ਨਾਮ ਸਿਮਰਦੇ ਰਹਿੰਦੇ ਹਨ। ਉਸ ਅਕਾਲ ਪੁਰਖ ਵਾਹਿਗੁਰੂ ਦੇ ਸਿਮਰਨ ਦੀ ਕਮਾਈ ਕਰਦੇ ਰਹਿੰਦੇ ਹਨ। ਆਪੇ ਮੇਲ ਲਏ ਪ੍ਰਭ ਸਾਚੈ, ਸਾਚ ਰਖਿਆ ਉਰ ਧਾਰੀ। ਤੇ ਜਿਹੜੇ ਭਾਈ ਹਰ ਵੇਲੇ ਫਿਰ ਸਿਮਰਨ ਕਰਦੇ ਹਨ, ਫਿਰ ਸਦਾ ਥਿਰ ਰਹਿਣ ਵਾਲੇ ਪਰਮਾਤਮਾ ਨੇ ਆਪ ਹੀ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਮਿਲਾ ਰੱਖਿਆ ਹੁੰਦਾ ਹੈ। ਉਹ ਸਦਾ ਕਾਇਮ ਰਹਿਣ ਵਾਲੇ ਪ੍ਰਭੂ ਨੂੰ ਆਪਣੇ ਹਿਰਦੇ ਦੇ ਵਿੱਚ ਵਸਾਈ ਰੱਖਦੇ ਹਨ। ਨਾਨਕ ਨਾਵ ਗਤ ਮਤ ਪਾਈ, ਏਹਾ ਰਾਸ ਹਮਾਰੀ। ਤੇ ਹੁਣ ਵੱਡਿਆਂ ਦੀ ਮੋਹਰ ਲਾ ਕੇ ਧੰਨ ਗੁਰੂ ਅਮਰਦਾਸ ਜੀ ਵਚਨ ਕਰਦੇ ਨੇ, ਹੇ ਨਾਨਕ, ਪਰਮਾਤਮਾ ਦੇ ਨਾਮ ਤੋਂ ਹੀ ਉੱਚੀ ਆਤਮਿਕ ਅਵਸਥਾ ਤੇ ਚੰਗੀ ਅਕਲ ਪ੍ਰਾਪਤ ਹੁੰਦੀ ਹੈ। ਕਿਉਂਕਿ ਸਤਿਗੁਰ ਪਾਤਸ਼ਾਹ ਰੋਜ਼ ਕਹਿੰਦੇ ਨੇ, ਭਾਈ ਹੈ ਤੇਰੇ ਕੋਲੇ ਸਭ ਕੁਝ, ਤੂੰ ਖਾਲੀ ਨਹੀਂ ਹੈ, ਸਾਰਾ ਕੁਝ ਅਕਾਲ ਪੁਰਖ ਵਾਹਿਗੁਰੂ ਜੀ ਨੇ ਦੇ ਕੇ ਭੇਜਿਆ ਹੈ। ਜਿਹੜਾ ਸੰਸਾਰਕ ਵਿੱਦਿਆ ਹਾਸਲ ਕਰਕੇ ਏਡੇ ਵੱਡਿਆਂ ਉਹ ਅਹੁਦਿਆਂ ਤੇ ਲੱਗ ਜਾਂਦੇ ਨੇ, ਕਈ ਸਾਇੰਸਦਾਨ ਵੀ ਬਣ ਜਾਂਦੇ ਨੇ, ਦਿਮਾਗ ਇੰਨਾ ਤੇਜ਼ ਹੋ ਜਾਂਦਾ ਹੈ। ਉਹਨਾਂ ਨੇ ਅਕਲ ਕਿੱਥੋਂ ਲਈ ਹੈ? ਹੈ ਤਾਂ ਉਹਨਾਂ ਦੇ ਅੰਦਰ ਹੀ ਸੀ, ਪਰ ਉਹਨਾਂ ਨੇ ਗਿਆਨ ਲੈ ਕੇ ਉਹ ਹਾਸਲ ਹਾਸਲ ਕਰ ਲਈ ਹੈ। ਇਸੇ ਤਰ੍ਹਾਂ ਪਾਤਸ਼ਾਹ ਕਹਿੰਦੇ, ਮੱਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਸਿੱਖ ਹੋਈ। ਗੱਲ ਇਹ ਹੈ, ਅਸੀਂ ਗੁਰੂ ਦੀ ਸਿੱਖਿਆ ਨੂੰ ਸੁਣਦੇ ਨਹੀਂ ਹਾਂ।
ਜੇ ਸੁਣਦੇ ਹਾਂ ਫਿਰ ਮੰਨਦੇ ਨਹੀਂ ਹਾਂ। ਪਾਤਸ਼ਾਹ ਕਹਿੰਦੇ ਹੈ ਸਭ ਕੁਝ ਤੇਰੇ ਅੰਦਰ ਹੀ, ਮਹਿੰਗੇ ਮਹਿੰਗੇ ਰਤਨ ਜਵਾਹਰਾਂ ਵਰਗੇ ਵਿਚਾਰ ਤੇਰੀ ਮੱਤ ਦੇ ਵਿੱਚ ਲੁਕੇ ਪਏ ਨੇ, ਪਰ ਉਹ ਪ੍ਰਗਟ ਕਦੋਂ ਹੋਣਗੇ? ਜੇ ਇੱਕ ਗੁਰ ਕੀ ਸਿੱਖ ਸੁਣੀ। ਜੇ ਅਸੀਂ ਗੁਰੂ ਦੀ ਸਿੱਖਿਆ ਨੂੰ ਸੁਣਾਂਗੇ, ਗੁਰੂ ਦੀ ਸਿੱਖਿਆ ਨੂੰ ਸੁਣ ਕੇ ਗੁਰੂ ਦੀ ਸਿੱਖਿਆ ਨੂੰ ਮੰਨਾਂਗੇ। ਹੁਣ ਇੱਕ ਟੀਚਰ ਕੋਲੇ ਜਿਹੜਾ ਬੱਚਾ ਪੜ੍ਹਨ ਵਾਸਤੇ ਜਾਂਦਾ ਹੈ, ਉਹ ਜੋ ਵੀ ਕੁਝ ਟੀਚਰ ਪੜ੍ਹਾਉਂਦਾ, ਬੱਚਾ ਪੜ੍ਹਦਾ ਹੈ, ਉਹਨੂੰ ਚੇਤੇ ਕਰਦਾ ਹੈ, ਯਾਦ ਕਰਦਾ ਹੈ, ਤਾਂ ਉਹ ਆਪਣੀ ਕਲਾਸ ਵਿੱਚੋਂ ਪਾਸ ਹੋ ਕੇ ਅਗਲੀ ਕਲਾਸ ਵਿੱਚ ਪਹੁੰਚਦਾ ਹੈ। ਜਿਹੜਾ ਬੱਚਾ ਨਹੀਂ ਪੜ੍ਹਦਾ ਹੈ, ਉਹ ਫੇਲ ਹੋ ਜਾਂਦਾ ਹੈ। ਉਸੇ ਤਰ੍ਹਾਂ ਅਸੀਂ ਆਉਂਦੇ ਰੋਜ਼ ਹਾਂ ਗੁਰੂ ਚਰਨਾਂ ਦੇ ਵਿੱਚ। ਸਤਿਗੁਰੂ ਜੀ ਸਾਡੀ ਰੋਜ਼ ਕਲਾਸ ਲਾਉਂਦੇ ਨੇ, ਰੋਜ਼ ਗਿਆਨ ਦੀ ਦਾਤ ਬਖਸ਼ਦੇ ਨੇ, ਪਰ ਜੇ ਅਸੀਂ ਸੁਣ ਕੇ ਪਿਆਰਿਓ ਇੱਥੇ ਹੀ ਛੱਡ ਜਾਵਾਂਗੇ, ਫਿਰ ਸਾਡੇ ਪੱਲੇ ਕੀ ਪੈਣਾ ਹੈ? ਫਿਰ ਅਸੀਂ ਫੇਲ ਹੋ ਜਾਂਦੇ ਹਾਂ। ਇਸੇ ਕਰਕੇ ਸਤਿਗੁਰ ਪਾਤਸ਼ਾਹ ਕਹਿੰਦੇ ਨੇ, ਗੁਰੂ ਦੇ ਬਚਨਾਂ ਨੂੰ ਸੁਣਿਆ ਕਰ, ਗੁਰੂ ਦੇ ਬਚਨ ਸੁਣ ਕੇ ਗੁਰੂ ਦੇ ਗਿਆਨ ਨੂੰ ਆਪਣੇ ਪੱਲੇ ਨਾਲ ਬੰਨ੍ਹਿਆ ਕਰ, ਆਪਣੀ ਮੱਤ ਵਿੱਚ ਵਸਾਇਆ ਕਰ। ਜਦੋਂ ਅਸੀਂ ਗੁਰੂ ਦੀ ਸਿੱਖਿਆ ਸੁਣ ਕੇ ਗੁਰੂ ਦੇ ਗਿਆਨ ਨੂੰ ਆਪਣੇ ਪੱਲੇ ਨਾਲ ਬੰਨਾਂਗੇ, ਗੁਰੂ ਦੇ ਬਚਨਾਂ ਦੀ ਅਸੀਂ ਕਮਾਈ ਕਰਾਂਗੇ, ਗੁਰੂ ਦੇ ਸ਼ਬਦ ਦੀ ਕਮਾਈ ਕਰਾਂਗੇ, ਫਿਰ ਸਾਨੂੰ ਆਤਮਿਕ ਜੀਵਨ ਦੀ ਸੂਝ ਪੈਣੀ ਹੈ, ਅਕਲ ਸਿੱਖ ਆਉਣੀ ਹੈ, ਫਿਰ ਸਾਡੇ ਜੀਵਨ ਨੇ ਸਫਲਾ ਹੋਣਾ ਹੈ। ਫਿਰ ਅਸੀਂ ਇਹ ਜਿਹੜਾ ਜੀਵਨ ਦਾ ਸਾਡੇ ਤੇ ਪਰਚਾ ਪਿਆ ਹੋਇਆ ਹੈ, ਆ ਮਨੁੱਖਾ ਜਨਮ ਦੇ ਪਾ ਕੇ ਮੋਹ ਮਾਇਆ ਮਮਤਾ ਆਦਿ ਦਾ ਇੱਕ ਪਰਚਾ ਪਿਆ ਹੋਇਆ ਸਾਡੇ ਤੇ, ਅਸੀਂ ਇਹਦੇ ਵਿੱਚੋਂ ਪਾਸ ਤਾਂ ਹੋਵਾਂਗੇ ਜੇ ਸਾਡਾ ਟੀਚਰ ਚੰਗਾ ਹੋਵੇਗਾ। ਟੀਚਰ ਕੌਣ ਹੈ? ਗੁਰੂ ਹੈ, ਆਤਮਿਕ ਜੀਵਨ ਦਾ ਟੀਚਰ। ਗੁਰੂ ਨੇ ਗਿਆਨ ਦੇਣਾ ਹੈ, ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਬਚਣਾ ਕਿਵੇਂ ਹੈ, ਮਾੜੇ ਕਰਮਾਂ ਤੋਂ ਬਚਣਾ ਕਿਵੇਂ ਹੈ। ਪਰ ਉਹ ਤਾਂ ਸਤਿਗੁਰ ਪਾਤਸ਼ਾਹ ਕਹਿੰਦੇ ਭਾਈ ਤੇਰੇ ਤੇ ਕਿਰਪਾ ਹੋਣੀ ਹੈ ਜੇ ਤੂੰ ਗੁਰੂ ਦੇ ਬਚਨਾਂ ਨੂੰ ਸੁਣੇਗਾ, ਸੁਣ ਕੇ ਮੰਨੇਗਾ, ਮੰਨ ਕੇ ਆਪਣੇ ਮਨ ਦੇ ਵਿੱਚ ਉਹਨਾਂ ਨੂੰ ਵਸਾਉਣਾ ਕਰੇਗਾ। ਇਸੇ ਕਰਕੇ ਪਾਤਸ਼ਾਹ ਕਹਿੰਦੇ ਨੇ ਭਾਈ ਨਾਨਕ ਨਾਮ ਗਤ ਮਤ ਪਾਈ, ਏਹਾ ਰਾਸ ਹਮਾਰੀ। ਪਾਤਸ਼ਾਹ ਕਹਿੰਦੇ ਪ੍ਰਮਾਤਮਾ ਦੇ ਨਾਮ ਤੋਂ ਉੱਚੀ ਆਤਮਿਕ ਅਵਸਥਾ ਤੇ ਚੰਗੀ ਅਕਲ ਪ੍ਰਾਪਤ ਹੁੰਦੀ ਹੈ। ਗੁਰੂ ਦੇ ਗਿਆਨ ਤੋਂ ਚੰਗੀ ਅਕਲ ਪ੍ਰਾਪਤ ਹੁੰਦੀ ਹੈ। ਪਰਮਾਤਮਾ ਦਾ ਨਾਮ ਹੀ ਸਾਡੇ ਜੀਵਨ ਦਾ ਸਰਮਾਇਆ ਹੈ। ਸਾਡੇ ਜੀਵਾਂ ਵਾਸਤੇ, ਮਨੁੱਖਾ ਜੀਵਨ ਵਾਸਤੇ ਨਾਮ ਹੀ ਸਭ ਤੋਂ ਉੱਤਮ ਕਰਮ ਹੈ। ਨਾਮ ਜਪਣ ਵਾਸਤੇ ਹੀ ਮਨੁੱਖਾ ਜਨਮ ਹਾਸਲ ਹੋਇਆ, ਪ੍ਰਾਪਤ ਹੋਇਆ ਹੈ। ਸਤਿਗੁਰੂ ਜੀ ਰੋਜ਼ ਸਮਝਾਉਂਦੇ ਨੇ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਪਰ ਅਸੀਂ ਸਤਿਗੁਰਾਂ ਦੇ ਬਚਨਾਂ ਨੂੰ ਸੁਣਦੇ ਰੋਜ਼ ਹਾਂ, ਪੜ੍ਹਦੇ ਰੋਜ਼ ਹਾਂ, ਪਰ ਅਸੀਂ ਅਮਲ ਨਹੀਂ ਕੀਤਾ ਹੈ। ਜਦੋਂ ਅਮਲ ਕਰਾਂਗੇ, ਸਤਿਗੁਰ ਪਾਤਸ਼ਾਹ ਕਹਿੰਦੇ ਫਿਰ ਤੈਨੂੰ ਚੰਗੀ ਸਿੱਖਿਆ ਪ੍ਰਾਪਤ ਹੋਊਗੀ। ਇਹ ਨਾਮ ਹੀ ਤੇਰੇ ਜੀਵਨ ਦਾ ਸਰਮਾਇਆ ਹੈ ਭਾਈ, ਨਾਮ ਨੇ ਹੀ ਤੇਰੀ ਸਹਾਇਤਾ ਕਰਨੀ ਹੈ। ਇਸ ਕਰਕੇ ਗੁਰੂ ਵਾਲੇ ਬਣੋ, ਗੁਰੂ ਚਰਨਾਂ ਨਾਲ ਜੁੜੋ, ਸਤਿਗੁਰਾਂ ਦੇ ਪਾਵਨ ਗਿਆਨ ਨੂੰ, ਗੁਰੂ ਦੀ ਸਾਹਿਬ ਜੀ ਦੇ ਪਵਿੱਤਰ ਬਚਨਾਂ ਨੂੰ ਆਪਣੇ ਹਿਰਦੇ 'ਚ ਵਸਾਈਏ, ਮਨ ਨੂੰ ਗੁਰੂ ਚਰਨਾਂ ਨਾਲ ਜੋੜੀਏ, ਫਿਰ ਅੰਦਰੋਂ ਵਿਕਾਰ ਨੇ ਜਿਹੜੇ ਸਾਡੇ, ਉਹਨਾਂ ਦਾ ਨਾਸ ਹੋਏਗਾ, ਫਿਰ ਸਾਡਾ ਮਨੁੱਖਾ ਜਨਮ ਸਫਲ ਹੋਏਗਾ। ਆਓ ਹੋਈਆਂ ਤਮਾਮ ਭੁੱਲਾਂ ਦੀ ਖਿਮਾ। ਸਤਿਗੁਰੂ ਜੀ ਬਖਸ਼ਣ ਯੋਗ ਨੇ, ਪਿਆਰੀ ਸਾਧ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ। ਕੋਈ ਵਿਚਾਰ ਜੋ ਮਨ ਨੂੰ ਭਾ ਜਾਏ, ਸਤਿਗੁਰਾਂ ਦੀ ਸਿੱਖਿਆ ਜਾਣ ਕੇ ਗ੍ਰਹਿਣ ਕਰਿਓ, ਗਲਤੀਆਂ ਦਾਸਦੀਆਂ ਜਾਣ ਕੇ ਮਾਫ ਕਰਨਾ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।